ਬੱਚੀਆਂ, ਗ੍ਰਾਮ ਪੰਚਾਇਤ ਦੇ ਸਰਪੰਚ ਤੇ ਪੰਚ ਸਾਹਿਬਾਨ, ਮੈਂ ਤੁਹਾਨੂੰ ਅੱਜ ਇਹ ਗੱਲ ਦੱਸਣੀ ਚਾਹੁੰਦਾ ਆ, ਅੱਜ ਜੋ ਆਪਾਂ ਪ੍ਰੋਗਰਾਮ ਕਰਨ ਜਾ ਰਹੇ ਹਾਂ ਤੇ ਜਿਸ ਵਿੱਚ ਜਤਿੰਦਰ ਸਿੰਘ ਜੀ, ਬਲਾਕ ਡਿਵੈਲਪਮੈਂਟ ਦੇ ਪੰਚਾਇਤ ਅਫਸਰ ਤੇ ਬਾਕੀ ਵਿਭਾਗਾਂ ਤੋਂ ਅਧਿਕਾਰੀ ਕਰਮਚਾਰੀ ਪਹੁੰਚੇ ਆ, ਉਹ ਅੱਜ ਸਾਰੇ ਹੀ ਅੰਤਰਰਾਸ਼ਟਰੀ ਮਹਿਲਾ ਦਿਵਸ ਜੋ ਆਪਾਂ ਦੁਨੀਆ ਦੇ ਉੱਪਰ ਮਨਾਇਆ ਜਾ ਰਿਹਾ ਹੈ, ਆਪਾਂ ਵੀ ਇਸ ਪਿੰਡ ਵਿੱਚ ਮਨਾ ਰਹੇ ਹਾਂ। ਚੁਣਿਆ ਗਿਆ। ਅੱਜ ਦਾ ਦਿਨ ਇਸ ਕਰਕੇ ਚੁਣਿਆ ਗਿਆ ਕਿ ਅੱਜ ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾਇਆ ਜਾ ਰਿਹਾ ਸਾਰੇ ਸੰਸਾਰ ਦੇ ਉੱਪਰ। ਇਹਦੀ ਆਰੰਭਤਾ ਕਦੋਂ ਹੋਈ ਸੀ? ਮਹਿਲਾ ਦਿਵਸ ਦੀ ਆਰੰਭਤਾ 20ਵੀਂ ਸਦੀ ਦੇ ਵਿੱਚ ਨਾਰਥ ਅਮਰੀਕਾ ਤੇ ਯੂਰਪ ਦੇ ਵਿੱਚ ਹੋਈ ਸੀ, ਕਿਉਂਕਿ ਉੱਥੇ ਬਹੁਤ ਸਾਰੀਆਂ ਔਰਤਾਂ ਜਿਹੜੀਆਂ ਸੀ, ਉਹ ਲੇਬਰ ਦਾ ਕੰਮ ਕਰਦੀਆਂ ਸੀ ਜਾਂ ਕੰਮ ਕਰਦੀਆਂ ਸੀ। ਉਹਨਾਂ ਦੇ ਹਿੱਤਾਂ ਨੂੰ ਸੁਰੱਖਿਅਤ ਕਰਨ ਲਈ ਲੈਨਿਨ ਨੇ ਇੱਕ ਨਵੀਂ ਸੋਚ ਲੈ ਕੇ ਆਂਦੀ ਕਿ ਤੁਸੀਂ ਇਕਜੁੱਟ ਹੋ ਕੇ ਆਪਣੇ ਅਧਿਕਾਰਾਂ ਬਾਰੇ ਆਵਾਜ਼ ਉਠਾਉਣੀ ਹੈ। ਉਦੋਂ ਅਧਿਕਾਰ ਕੀ ਸੀ ਕਿ ਕੰਮ ਦੇ ਬਦਲੇ ਪੂਰਾ ਪੈਸਾ ਮਿਲੇ, ਇਹਨਾਂ ਦੇ ਕੰਮ ਵਾਲੇ ਸਥਾਨਾਂ ਤੇ ਸੁਰੱਖਿਆ ਹੋਵੇ। ਮੁੱਦੇ ਅੱਜ ਵੀ ਉਹੀ ਨੇ, ਮੁੱਦੇ ਬਦਲੇ ਨਹੀਂ ਆ, ਬਹੁਤ ਜ਼ਿਆਦਾ ਫਰਕ ਨਹੀਂ ਪਿਆ, ਪਰ ਫਿਰ ਵੀ ਜਾਗਰੂਕਤਾ ਬਹੁਤ ਜ਼ਿਆਦਾ ਆ ਗਈ। ਸੰਚਾਰ ਦੇ ਸਾਧਨ ਬਦਲ ਗਏ ਨੇ। ਤੁਸੀਂ ਆਪਣੇ ਮੋਬਾਈਲ ਰਾਹੀਂ ਹੀ ਬਹੁਤ ਸਾਰੇ ਦਫ਼ਤਰਾਂ ਨਾਲ, ਲੋਕਾਂ ਨਾਲ, ਰਿਸ਼ਤੇਦਾਰਾਂ ਨਾਲ, ਸਕੀਮਾਂ ਨਾਲ ਜਾਣਕਾਰੀ ਰੱਖਦੇ ਹੋ। ਤੁਹਾਨੂੰ ਮੌਸਮ ਦਾ ਪਹਿਲਾਂ ਪਤਾ ਲੱਗ ਜਾਂਦਾ 8 ਦਿਨਾਂ ਬਾਅਦ ਕੀ ਹੋਣਾ ਹੈ। ਇਸ ਕਰਕੇ ਜੇ ਇਹਦੀ ਜਾਗਰੂਕਤਾ ਆ ਗਈ ਆ, ਤੇ ਇਹ ਜਾਗਰੂਕਤਾ ਵੀ ਨਾਲ ਹੋਣੀ ਚਾਹੀਦੀ ਆ ਕਿ ਸਾਡੇ ਵਾਸਤੇ ਕਿਹੜੀਆਂ ਸਕੀਮਾਂ ਆ, ਜਾਂ ਜਿਹੜਾ ਪਿੰਡ ਆਇਡੈਂਟੀਫਾਈ ਕੀਤਾ ਗਿਆ ਜਾਂ ਸਾਰੇ ਹੀ ਪਿੰਡ, ਉੱਥੇ ਗ੍ਰਾਮ ਪੰਚਾਇਤ ਨੇ ਕਿਹੋ ਜਿਹੇ ਕੰਮ ਕਰਨੇ ਆ ਕਿ ਔਰਤਾਂ ਦਾ ਜਾਂ ਮਹਿਲਾਵਾਂ ਦਾ ਵਿਕਾਸ ਹੋ ਸਕੇ। ਉਹਦੇ ਵਿੱਚ ਬਜ਼ੁਰਗ ਔਰਤਾਂ, ਉਹਦੇ ਵਿੱਚ ਬੇਸਹਾਰਾ ਔਰਤਾਂ, ਉਹਦੇ ਵਿੱਚ ਪਛੜੀ ਸ਼੍ਰੇਣੀ ਦੀਆਂ ਔਰਤਾਂ, ਐਸਸੀ ਔਰਤਾਂ, ਕੰਮ ਕਰਨ ਵਾਲੀਆਂ ਵੱਖ ਵੱਖ ਥਾਵਾਂ ਤੇ ਔਰਤਾਂ, ਇਹਨਾਂ ਸਾਰਿਆਂ ਦੇ ਅਧਿਕਾਰਾਂ ਬਾਰੇ ਗੱਲ ਕਰਨੀ ਆ, ਇਹਨਾਂ ਨੂੰ ਮਿਲਣ ਵਾਲੀਆਂ ਸਹੂਲਤਾਂ ਬਾਰੇ ਆਪਾਂ ਗੱਲ ਕਰਨੀ ਆ।
ਅੱਜ ਦੇ ਦਿਨ ਨੂੰ ਤੁਸੀਂ ਚੰਗੀ ਤਰ੍ਹਾਂ ਦੇਖਣਾ ਆ, ਪੜ੍ਹਨਾ ਆ, ਜੋ ਉੱਥੇ ਲਿਖਿਆ ਉਹਦਾ ਧਿਆਨ ਰੱਖਣਾ ਆ। ਉਸ ਤੋਂ ਇਲਾਵਾ ਜਿਹੜੀਆਂ ਆਪਾਂ ਇਸ ਦਿਨ ਤੇ ਗੱਲਾਂ ਕਰਨੀਆਂ ਆ, ਉਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਆ, ਜਦੋਂ ਮਨੁੱਖ ਜਨਮ ਲੈਂਦਾ ਆ, ਜਨਮ ਲੈਣ ਤੋਂ ਪਹਿਲਾਂ ਹੀ ਸਿਹਤ ਸੇਵਾਵਾਂ ਦੀ ਲੋੜ ਪੈ ਜਾਂਦੀ ਹੈ। ਮੈਂ ਠੀਕ ਕਹਿ ਰਿਹਾ ਨਾ? ਜਨਮ ਲੈਣ ਤੋਂ ਪਹਿਲਾਂ, ਮੈਡਮ ਦੱਸਣਗੇ ਜ਼ਿਆਦਾ ਵਿਸਥਾਰ ਨਾਲ, ਮੈਂ ਤੇ ਇੱਕ ਗੱਲ ਕਹਿ ਕੇ ਹਟ ਜਾਣਾ ਹੈ। ਜਨਮ ਲੈਣ ਤੋਂ ਪਹਿਲਾਂ ਸਿਹਤ ਸੇਵਾਵਾਂ ਦੀ ਲੋੜ ਪੈ ਜਾਂਦੀ ਹੈ। ਕਿਹਦੀ? ਜਨਨੀ ਦੀ ਸਿਹਤ, ਉਹਦੀ ਖੁਰਾਕ ਠੀਕ ਆ, ਉਹਦਾ ਸਭ ਕੁਝ ਉਹਨੂੰ ਪ੍ਰੋਪਰ ਮਿਲ ਰਿਹਾ ਆ, ਉਹਦੇ ਇੰਜੈਕਸ਼ਨ ਲੱਗ ਰਹੇ ਨੇ, ਤਾਂ ਕਿ ਅਸੀਂ ਜਿਹੜੀਆਂ ਬੜੀਆਂ ਬੜੀਆਂ ਮੁਹਿੰਮਾਂ ਦੇ ਵਿੱਚ ਜਾ ਕੇ ਅਸੀਂ ਬਹੁਤ ਵੱਡੀਆਂ ਬਿਮਾਰੀਆਂ ਤੇ ਕਾਬੂ ਕਰ ਲਿਆ ਹੈ। ਪਰ ਫਿਰ ਵੀ ਕਈ ਵਾਰ ਅਵੇਸਲਾਪਨ ਹੋ ਜਾਂਦਾ ਹੈ। ਅਵੇਸਲਾਪਨ ਸਰਕਾਰਾਂ ਤੋਂ ਨਹੀਂ ਹੁੰਦਾ।
ਦੱਸਾਂਗੀ, ਅਲਟਰਾਸਾਊਂਡ ਤੱਕ ਫ੍ਰੀ ਹੈ। ਜੋ ਪ੍ਰਾਈਵੇਟ ਹਸਪੀਟਲਾਂ ਵਿੱਚ 2-2000, 25-2500 ਦਾ ਚਾਰਜ ਲੈਂਦੇ ਆ, ਉਹ ਸਿਵਲ ਹਸਪੀਟਲਾਂ 'ਚ, ਮਤਲਬ ਰਾਜਪੁਰਾ ਵਿੱਚ ਤਾਂ ਹੈ ਸਾਡੇ ਕੋਲ ਸਭ ਕੁਝ ਅਵੇਲੇਬਲ, ਕਦੋਂ ਮਰਜ਼ੀ ਆਓ। ਸਾਡੇ ਕੋਲ ਗਾਇਨੀ ਦੇ ਡਾਕਟਰ ਹੈ, ਟ੍ਰੇਨਡ ਲੇਬਰ ਰੂਮ ਹੈ, ਸਭ ਕੁਝ ਹੈ। ਤੁਹਾਡੇ ਫ੍ਰੀ ਅਲਟਰਾਸਾਊਂਡ, ਫ੍ਰੀ ਦਵਾਈਆਂ, ਜਿਹੜੇ ਕਿ ਸਪਲੀਮੈਂਟ ਬੱਚੇ ਦੀ ਗਰੋਥ ਵਾਸਤੇ ਬੜੇ ਜ਼ਰੂਰੀ ਹੁੰਦੇ ਹੈ। ਜਿਵੇਂ ਕਹਿ ਦਿੰਦੇ ਆ ਪੁਰਾਣੇ ਜ਼ਮਾਨੇ 'ਚ ਤਾਂ ਅਸੀਂ ਕਿਹੜੀਆਂ ਗੋਲੀਆਂ ਖਾਈਆਂ ਸੀ ਜੀ, ਇਹ ਨਵੇਂ ਟ੍ਰੈਂਡ ਚੱਲੇ ਹੋਏ ਆ ਵੀ ਦਵਾਈਆਂ ਖਾਣੀਆਂ ਹੈ ਜੀ। ਵੀ ਦੇਖੋ, ਪੁਰਾਣੇ ਜ਼ਮਾਨੇ 'ਚ ਸਭ ਕੁਝ ਸ਼ੁੱਧ ਹੁੰਦਾ ਸੀ, ਕੋਈ ਪੋਲਿਊਸ਼ਨ ਨਹੀਂ ਸੀਗੀ, ਖਾਣਾ ਕਿੰਨਾ ਚੰਗਾ ਸੀਗਾ, ਦੇਸੀ ਖਾਣਾ ਸੀਗਾ, ਦੇਸੀ ਘਿਓ ਸੀਗਾ, ਲੋੜ ਹੀ ਨਹੀਂ ਪੈਂਦੀ ਸੀ ਦਵਾਈਆਂ ਦੀ। ਅੱਜ ਕੱਲ੍ਹ ਹਾਲ ਦੇਖ ਲਓ ਕੀ ਹੈ ਆਪਣੇ ਸਾਰਿਆਂ ਦੀ ਸਿਹਤ ਦਾ, ਤੇ ਕੁਝ ਦਵਾਈਆਂ ਲੈਣੀਆਂ ਜ਼ਰੂਰੀ ਵੀ ਹੁੰਦੀਆਂ। ਉਹਦੇ ਵਿੱਚ ਜਿਵੇਂ ਕਿ ਆਇਰਨ ਦੀਆਂ ਹੈਗੀਆਂ, ਉਹ ANM, ਆਸ਼ਾ ਵਰਕਰ, ਅਸੀਂ ਹਰ ਜਗ੍ਹਾ ਤੇ ਪ੍ਰੋਵਾਈਡ ਕਰਾਈਆਂ ਹੋਈਆਂ। ਸਰਕਾਰ ਨੇ ਬਹੁਤ ਵਧੀਆ ਕੰਮ ਕੀਤੇ ਹੋਏ ਆ। ਤੁਸੀਂ ਇਹ ਦਵਾਈਆਂ ਜ਼ਰੂਰ ਖਾਓ, ਠੀਕ ਹੈ। ਤੇ ਅਲਟਰਾਸਾਊਂਡ, ਜਿਨ੍ਹਾਂ ਨੂੰ ਲੱਗਦਾ ਹੈ ਵੀ ਇਹ ਸਕੈਨ ਕਰਾ ਕੇ ਕਿਤੇ ਬੱਚੇ ਦੇ ਗਰੋਥ ਤੇ ਨਾ ਇਫੈਕਟ ਆਉਂਦਾ ਹੋਏ, ਵੀ ਇਹ ਤਾਂ ਮਸ਼ੀਨ ਲਾਉਂਦੇ ਆ, ਵੀ ਅਲਟਰਾਸਾਊਂਡ ਸਭ ਤੋਂ ਚੰਗੀ ਤੇ ਸਭ ਤੋਂ ਸੇਫ ਟੈਕਨੋਲੋਜੀ ਹੈ। ਇਹਦਾ ਕੋਈ ਨੁਕਸਾਨ ਨਹੀਂ ਹੈ ਬੱਚੇ ਦੀ ਹੈਲਥ ਤੇ। ਇਹ ਜ਼ਰੂਰੀ ਹੁੰਦੇ ਆ ਕਰਾਣੇ। ਮੰਨ ਲਓ ਕਿਸੇ ਬੱਚੇ ਦੇ ਦਿਮਾਗੀ ਹਾਲਤ ਜਾਂ ਦਿਮਾਗ ਦੀ ਗਰੋਥ ਨਹੀਂ ਹੋ ਰਹੀ ਜਾਂ ਕੋਈ ਵੀ ਦਿਲ ਦਾ ਸੁਰਾਖ ਹੈ, ਇੰਨੀ ਟੈਕਨੋਲੋਜੀ ਵੱਧ ਗਈ ਹੈ ਵੀ ਉਹ ਬੱਚੇ ਮਾਂ ਦੇ ਪੇਟ ਦੇ ਅੰਦਰ ਹੀ ਉਸ ਚੀਜ਼ ਦਾ ਇਲਾਜ ਹੋ ਜਾਂਦਾ ਹੈ। ਜੇ ਬੱਚਾ ਇੱਕ ਵਾਰੀ ਕਿਸੇ ਮੰਦਭਾਗੀ ਚੀਜ਼ ਨਾਲ ਜਾਂ ਜਿਵੇਂ ਕੋਈ ਉਹਨੂੰ ਅੰਗਹੀਨਤਾ ਹੈ, ਪੈਦਾ ਹੋ ਜਾਏ, ਤਾਂ ਫਿਰ ਕਿੰਨੀ ਸਫਰਿੰਗ ਹੈ, ਪੂਰੇ ਫੈਮਿਲੀ ਵਾਸਤੇ ਪਰੇਸ਼ਾਨੀ ਹੈ। ਤਾਂ ਚੰਗਾ ਹੈ ਤੁਸੀਂ ਪਹਿਲੇ ਇੱਕ ਦੋ ਅਲਟਰਾਸਾਊਂਡ ਕਰਾ ਕੇ, ਬਲਕਿ ਚਾਰ ਕਰਾਣੇ ਚਾਹੀਦੇ ਆ, ਪਰ ਐਟਲੀਸਟ ਇੱਕ ਦੋ ਤਾਂ ਕਰਵਾਓ। ਉਹਦੇ ਵਿੱਚ ਪਤਾ ਲੱਗ ਜਾਂਦਾ ਹੈ ਕੀ ਠੀਕ ਕਰਨਾ ਹੈ। ਸਰਕਾਰ ਨੇ ਤੁਹਾਨੂੰ ਇਹ ਸਾਰੀਆਂ ਫੈਸਿਲਿਟੀਜ਼ ਤੁਹਾਡੇ ਮਿਨੀਮਮ ਲੈਵਲ ਪਿੰਡ ਤੱਕ ਪ੍ਰੋਵਾਈਡ ਕਰਾ ਦਿੱਤੀਆਂ। ਟੈਟਨਸ ਦੇ ਇੰਜੈਕਸ਼ਨ ਹੁੰਦੇ ਆ, ਉਹ ਜ਼ਰੂਰ ਲਗਵਾਓ। ਮੇਰਾ ਡਿਪਾਰਟਮੈਂਟ ਤਾਂ ਬੱਚਿਆਂ ਦਾ ਹੈ, ਉਹ ਬਹੁਤ ਸਾਰੀਆਂ ਗੱਲਾਂ ਕਰਨੀਆਂ, ਪਰ ਇੱਥੇ ਅੱਜ ਮਹਿਲਾ ਦਾ ਦਿਨ ਹੈ ਤਾਂ ਮੈਂ ਜ਼ਿਆਦਾ ਫੋਕਸ ਮਹਿਲਾ ਉੱਤੇ ਹੀ ਕਰ ਰਹੀ ਹਾਂ, ਠੀਕ ਹੈ। ਬੱਚਿਆਂ ਵਾਸਤੇ ਵੀ ਸਾਰੀ ਸਹੂਲਤ ਬਿਲਕੁਲ ਫ੍ਰੀ ਹੈ। ਕੁੜੀਆਂ ਵਾਸਤੇ 5 ਸਾਲ ਤੱਕ ਸਾਰਾ ਟ੍ਰੀਟਮੈਂਟ ਫ੍ਰੀ ਹੈ, ਸਾਰੇ ਟੈਸਟ ਫ੍ਰੀ ਹੈ। ਬੇਟੀਆਂ ਜੋ ਹੈ ਸਕੂਲ ਜਾ ਰਹੀਆਂ, ਸਕੂਲਾਂ ਵਿੱਚ ਤਾਂ ਤੁਹਾਡੇ ਸਿਹਤ ਡਿਪਾਰਟਮੈਂਟ ਦੇ, ਸੌਰੀ, ਐਜੂਕੇਸ਼ਨ ਡਿਪਾਰਟਮੈਂਟ ਦੇ ਲੋਕ ਗੱਲਾਂ ਕਰਨਗੇ, ਪਰ ਦੇਖੋ, ਸਕੂਲ ਤੱਕ ਦੀ ਐਜੂਕੇਸ਼ਨ ਵੀ ਫ੍ਰੀ ਹੈ। ਉੱਥੇ ਨਾਲ ਹੀ ਤੁਹਾਨੂੰ ਡੀਵਾਰਮਿੰਗ ਡੇ, ਪੇਟ ਦੇ ਕੀੜਿਆਂ ਵਾਸਤੇ ਦਵਾਈ, ਉੱਥੇ ਆਇਰਨ ਕੈਲਸ਼ੀਅਮ ਦੀਆਂ ਦਵਾਈਆਂ ਸਕੂਲਾਂ ਤੱਕ ਵੀ ਪ੍ਰੋਵਾਈਡ ਕਰਾਈਆਂ ਜਾ ਰਹੀਆਂ। ਔਰ ਇਹਨਾਂ ਦੇ ਕੋਈ ਨੁਕਸਾਨ ਨਹੀਂ ਹੈਗੇ, ਇਹ ਬਿਲਕੁਲ ਚੰਗੀ ਚੀਜ਼ ਹੁੰਦੀ ਹੈ। ਤੁਸੀਂ ਆਪਣੇ ਆਸ ਪੜੋਸ 'ਚ ਆਪਣੀਆਂ ਨੂੰਹਾਂ ਨੂੰ, ਆਪਣੀਆਂ ਭੈਣਾਂ ਨੂੰ, ਸਭ ਨੂੰ ਇਹ ਚੀਜ਼ ਦੱਸੋ ਵੀ
ਕਿ ਮੈਂ ਪਿੰਡ 'ਚ ਆਇਆ ਸੀ ਤੇ ਮੈਨੂੰ ਥੋੜਾ ਕੂੜਾ ਨਜ਼ਰ ਆਇਆ। ਜਿੱਥੇ ਕਿਤੇ ਇੱਕ ਪਿੰਡ ਦੀ ਤਾਰੀਫ ਵੀ ਕੀਤੀ ਗਈ ਕਿ ਪਿੰਡ ਬਹੁਤ ਸੋਹਣਾ ਬਣਿਆ ਹੈ, ਉੱਥੇ ਕਿਤੇ ਜਦੋਂ ਇੱਕ ਇਹ ਪੁਆਇੰਟ ਸੁਣਨ ਨੂੰ ਮਿਲ ਜਾਂਦਾ ਹੈ ਤੇ ਦੁੱਖ ਵੀ ਬੜਾ ਲੱਗਦਾ ਹੈ, ਕਿਉਂਕਿ ਲਗਭਗ 2-2.5 ਸਾਲ ਤੋਂ ਅਸੀਂ ਜਿਹੜਾ ਠੋਸ ਕੂੜੇ ਦਾ ਪ੍ਰਬੰਧਨ ਕੀਤਾ ਹੋਇਆ ਆਪਣੇ ਪਿੰਡ ਵਿੱਚ, ਔਰ ਬਹੁਤ ਹੀ ਮੁਸ਼ਕਲ ਨਾਲ, ਮੈਂ ਕਿਹਾ ਆਲ ਓਵਰ ਦਾ ਡਿਸਟ੍ਰਿਕਟ ਸਿਰਫ ਇੱਕ ਸਾਡਾ SWM ਹੈ ਜਿਹੜਾ ਚੱਲ ਰਿਹਾ ਹੈ, ਲੇਕਿਨ ਉਹਦੇ ਵਿੱਚ ਵੀ 25 ਤੋਂ 30% ਜਿਹੜੇ ਘਰ ਨੇ ਸਾਡਾ ਸਹਿਯੋਗ ਨਹੀਂ ਦੇ ਰਹੇ। ਦੇਖੋ, ਜਦੋਂ ਵੀ ਕੋਈ ਤਾਰੀਫ ਹੁੰਦੀ ਆ, ਜਦੋਂ ਕੋਈ ਅਵਾਰਡ ਮਿਲਦਾ ਆ, ਤਾਂ ਉਹ ਮੈਨੂੰ ਕੱਲੀ ਨੂੰ ਨਹੀਂ ਮਿਲ ਰਿਹਾ ਕੁਝ ਵੀ। ਮੈਂ ਦਿੱਲੀ ਗਈ ਸੀਗੀ, ਵਰਕਸ਼ਾਪ ਸੀਗੀ, ਪੂਰੇ ਜ਼ਿਲ੍ਹੇ ਵਿੱਚੋਂ, ਆਪਣੇ ਪਟਿਆਲੇ ਜ਼ਿਲ੍ਹੇ ਵਿੱਚੋਂ ਸਿਰਫ ਇੱਕ ਮੈਂ ਸਰਪੰਚ ਸੀਗੀ ਜਿਹੜੀ ਦਿੱਲੀ ਗਈ ਆ। ਇਹ ਮਾਣ ਕੱਲਾ ਮੇਰਾ ਨਹੀਂ ਹੈ ਜਾਂ ਮੇਰੀ ਪੰਚਾਇਤ ਦਾ ਨਹੀਂ ਹੈ, ਸਾਰੇ ਪਿੰਡ ਦਾ ਹੈ। ਤੇ ਜਦੋਂ ਵੀ ਕੋਈ ਇਦਾਂ ਦਾ ਕੰਮ ਜਾਂ ਕੁਝ ਵੀ ਪਿੰਡ 'ਚ ਹੁੰਦਾ ਹੈ ਤਾਂ ਉਹਦਾ ਸਾਰੇ ਜਣੇ ਸਹਿਯੋਗ ਦਿਆ ਕਰੋ। ਔਰ ਦੂਸਰੀ ਗੱਲ ਜਿਹੜੀ ਕਿ ਮੈਂ ਪਹਿਲਾਂ ਹੀ ਮਹਿਲਾਵਾਂ ਨਾਲ ਕੀਤੀ ਸੀਗੀ ਕਿ ਸਿਲਾਈ ਸੈਂਟਰ ਤਕਰੀਬਨ 2021 ਤੋਂ ਮੈਂ ਆਪਣੇ ਪਿੰਡ 'ਚ ਸ਼ੁਰੂ ਕੀਤਾ ਹੋਇਆ, ਜਿਹੜਾ ਕਿ ਅੰਬੂਜਾ ਫਾਊਂਡੇਸ਼ਨ ਦੀ ਹੈਲਪ ਨਾਲ ਕੀਤਾ ਸੀਗਾ, ਜਿਹਦੇ ਵਿੱਚ ਜਿਹੜੀ ਜਗ੍ਹਾ ਆ ਉਹਨੂੰ ਰੈਨੋਵੇਟ ਪੰਚਾਇਤ ਨੇ ਕੀਤਾ ਸੀਗਾ ਔਰ ਜਿਹੜੀ ਮਸ਼ੀਨਰੀ ਹੈ, ਐਡਵਾਂਸ ਮਸ਼ੀਨਾਂ ਨੇ ਜਿਹੜੀਆਂ ਸਿੰਗਰ ਦੀਆਂ, ਉਹ ਅੰਬੂਜਾ ਫਾਊਂਡੇਸ਼ਨ ਨੇ ਦਿੱਤੀਆਂ ਸੀਗੀਆਂ। ਸਾਡੇ ਕੋਲ 24 ਘੰਟੇ ਹੁੰਦੇ ਆ, 8 ਘੰਟੇ ਦੀ ਨੀਂਦ ਕੱਢ ਕੇ ਸਾਡੇ ਕੋਲ 16 ਘੰਟੇ ਬਚਦੇ ਆ। ਪਰ ਕੀ 16 ਘੰਟੇ ਅਸੀਂ ਘਰ ਦਾ ਕੰਮ ਹੀ ਕਰਦੇ ਆ? ਸਾਨੂੰ ਚਾਹੀਦਾ, ਦੇਖੋ, ਜਿਹੜੀਆਂ ਮਹਿਲਾਵਾਂ ਹੁਣ, ਜਿਹੜੀਆਂ ਸਾਡੀਆਂ ਲੇਡੀਜ਼ ਇੱਥੇ ਪਹੁੰਚੀਆਂ ਨੇ, ਜਿਹੜੀਆਂ ਡਾਕਟਰਸ ਨੇ, ਜਿਹੜੀਆਂ ਟੀਚਰਸ ਨੇ, ਉਹ ਵੀ ਤਾਂ ਆਪਣਾ ਟਾਈਮ ਕੱਢ ਕੇ ਜੌਬ ਕਰ ਰਹੀਆਂ ਨੇ ਨਾ। ਤੁਸੀਂ ਕਿਸੇ ਨੂੰ ਵੀ ਪੁੱਛ ਲਿਓ, ਕੀ ਗੱਲ ਉਹ ਆਪਣੇ ਘਰ ਦਾ ਕੰਮ ਨਹੀਂ ਕਰਦੇ? ਕਰਦੇ ਆ। ਆਪਣੇ ਬੱਚੇ ਨਹੀਂ ਸਾਂਭਦੇ? ਦੇਖੋ, ਸਾਰੀ ਰਿਸਪੌਂਸਿਬਿਲਟੀ ਜਿਹੜੀਆਂ ਉਹ ਇੱਕ ਵੂਮਨ ਨੂੰ ਕਰਨੀਆਂ ਹੀ ਪੈਂਦੀਆਂ ਨੇ, ਨਿਭਾਉਣੀਆਂ ਪੈਂਦੀਆਂ ਨੇ। ਲੇਕਿਨ ਇਹਦੇ ਨਾਲ ਇਹ ਮਤਲਬ ਨਹੀਂ ਹੈ ਕਿ ਅਸੀਂ ਘਰ ਦੇ ਚੁੱਲ੍ਹੇ ਚੌਂਕੇ 'ਚ ਹੀ ਵੜੇ ਰਹੀਏ। ਮੈਂ ਖੁਦ ਅੰਬੂਜਾ ਫਾਊਂਡੇਸ਼ਨ ਨਾਲ ਜੁੜੀ ਹੋਈ ਹਾਂ, FPO ਦੀ ਡਾਇਰੈਕਟਰ ਹਾਂ, ਠੀਕ ਹੈ, ਵਾਈਫ ਹਾਂ, ਹਾਊਸ ਵਾਈਫ ਹਾਂ, ਬੱਚੇ ਦੀ ਮਾਂ ਵੀ ਹਾਂ, ਸਾਰਾ ਕੁਝ ਰਿਸਪੌਂਸਿਬਿਲਟੀ, ਸਰਪੰਚ ਵੀ ਹੈ, ਸਭ ਕੁਝ ਨਿਭਾ ਰਹੀ ਹਾਂ। ਮੇਰੇ ਕੋਲ ਵੀ 24 ਘੰਟੇ ਆ, ਮੇਰੇ ਕੋਲ ਕੋਈ ਜ਼ਿਆਦਾ ਟਾਈਮ ਨਹੀਂ ਹੈਗਾ ਕਿ ਮੇਰੇ ਕੋਲ 48 ਘੰਟੇ ਇੱਕ ਦਿਨ ਦੇ ਦਿੱਤੇ ਹੋਏ ਮੈਨੂੰ ਪਰਮਾਤਮਾ ਨੇ, ਮੈਨੂੰ ਵੀ 24 ਘੰਟੇ ਦਿੱਤੇ ਆ, ਲੇਕਿਨ ਮੈਂ ਆਪਣਾ ਟਾਈਮ ਕੱਢਦੀ ਹਾਂ।
ਮੈਂ ਸਾਰਾ ਕੰਮ ਕਰਦੀ ਹਾਂ, ਮੈਨੂੰ ਪਤਾ ਹੈ। ਮੈਂ ਦਿੱਲੀ ਗਈ ਹਾਂ, ਸਭ ਨੂੰ ਪਤਾ ਸਰ ਦੇ ਸਾਹਮਣੇ। ਮੋਹਾਲੀ ਚਲੋ ਮੈਨੂੰ ਬੱਚੇ ਦੇ ਐਗਜ਼ਾਮ ਸੀ, ਮੈਂ 2 ਦਿਨ ਉੱਥੇ ਅਟੈਂਡ ਨਹੀਂ ਕਰ ਪਾਈ, ਲੇਕਿਨ 3 ਦਿਨ ਮੈਂ ਘਰੋਂ ਬਾਹਰ ਗਈ ਹਾਂ। ਮੈਨੂੰ ਵੀ ਪਤਾ ਹੈ ਮੈਂ ਆਪਣਾ ਘਰ ਕਿੱਦਾਂ ਚਲਾਉਣਾ। ਮੈਂ ਰਿਕੁਐਸਟ ਕਰਦੀ ਹਾਂ ਕਿ ਮੈਂ ਇਹ ਨਹੀਂ ਹੈ ਕਿ ਤੁਹਾਨੂੰ ਸੁਣਾ ਰਹੀ ਹਾਂ, ਕੋਈ ਬੁਰਾ ਨਾ ਮਨਾਇਓ ਮੇਰੀ ਗੱਲ ਦਾ। ਮੈਂ ਸਿਰਫ ਇਸ ਕਰਕੇ ਤੁਹਾਨੂੰ ਇਹ ਗੱਲ ਕਹਿਣੀ ਆ ਕਿ ਸਮਾਂ ਕਦੋਂ ਮਾੜਾ ਆ ਜਾਵੇ, ਕਿਸੇ ਨੂੰ ਨਹੀਂ ਪਤਾ।
ਸਰਪੰਚ ਨੱਥੂ ਰਾਮ ਜੀ ਆ ਘੜਾਮਾ।
ਸਾਰੇ ਸਤਿਕਾਰਯੋਗ ਮਾਤਾਵਾਂ, ਭੈਣਾਂ, ਬਜ਼ੁਰਗਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਉਂਕਿ ਅੱਜ ਜੋ ਮਹਿਲਾ ਦਿਵਸ ਮਨਾਇਆ ਗਿਆ, ਇਹ ਬਹੁਤ ਬੜਾ ਉਪਰਾਲਾ ਹੈ। ਹਰੇਕ ਕੋਈ ਇਹਦੇ ਬਾਰੇ ਜਾਣਨਾ ਚਾਹੁੰਦਾ ਤੇ ਅੱਜ ਸਾਨੂੰ ਬਹੁਤ ਬੜੀ ਜਾਣਕਾਰੀ ਮਿਲੀ ਹੈ। ਗੀਤ ਹੈ ਪੰਜਾਬ ਬਾਰੇ। ਇਹਨੂੰ ਪੰਜ ਪਾਣੀਆਂ ਦਾ ਪੰਜਾਬ ਕਹਿੰਦੇ ਆ। ਇਹਦਾ ਨਾਂ ਇਸ ਕਰਕੇ ਰੱਖਿਆ, ਇਹ ਸੂਰਬੀਰਾਂ ਅਤੇ ਉਹਨਾਂ ਯੋਧਿਆਂ ਦੀ ਧਰਤੀ ਹੈ ਜਿਨ੍ਹਾਂ ਨੇ ਹਿੰਦੁਸਤਾਨ ਨਹੀਂ, ਹਿੰਦੁਸਤਾਨ ਤੋਂ ਬਾਹਰ ਵੀ ਗੁਰੂਆਂ ਨੇ ਪੰਜਾਬ ਦਾ ਨਾਮ ਰੋਸ਼ਨ ਕੀਤਾ। ਖਾਵੋ ਵੇ ਸਾਂਝਾਂ ਦੀ ਚੂਰੀ, ਪੀਵੋ ਵੇ ਏਕੇ ਦਾ ਜਾਮ, ਹੁਣ ਨਾ ਪੰਜ ਪਾਣੀ ਬਦਨਾਮ। ਖਾਵੋ ਵੇ ਸਾਂਝਾਂ ਦੀ ਚੂਰੀ, ਪੀਵੋ ਵੇ ਏਕੇ ਦਾ ਜਾਮ, ਹੁਣ ਨਾ ਪੰਜ ਪਾਣੀ ਬਦਨਾਮ। ਅਜੇ ਨਾ ਇਸ ਧਰਤੀ ਦੀ ਕੁੱਖੋਂ ਭੀੜ ਗਈ 47 ਦੀ। ਮਸਾਂ ਅਜੇ ਅਸੀਂ ਲਹੂ ਨਾਲ ਧੋਤੀ ਕਾਲੀ ਰੁੱਤ ਜੰਗਾਲੀ ਦੀ। ਅੱਜ ਫਿਰ ਸਾਥੋਂ ਖੋਹਣਾ ਚਾਹੇ ਆਜ਼ਾਦੀ ਕੋਈ ਹੀਰ ਰਕਾਨ, ਹੁਣ ਨਾ ਪੰਜ ਪਾਣੀ ਬਦਨਾਮ। ਰਾਜ ਭਗਤ ਸੁਖਦੇਵ ਦੇ ਵੀਰੋ, ਮਾਂ ਦੀ ਪੱਤ ਬਚਾਓ ਵੇ। ਮਾਂ ਦੇ ਕੱਪੜੇ ਲਾਹੁਣਾ ਚਾਹੁੰਦੇ ਮੋਦੀ ਵਰਗੇ ਪੁੱਤ ਸ਼ੈਤਾਨ, ਹੁਣ ਨਾ ਪੰਜ ਪਾਣੀ ਬਦਨਾਮ। ਬੁੱਧ ਨਾਨਕ ਤੇ ਰਾਮ ਮੁਹੰਮਦ, ਇੱਕੋ ਜੋਤ ਦਾ ਸਾਫ਼ ਆਕਾਰ। ਲੋਭੀ ਸਾਧਾਂ ਭੇਖੀ ਸੰਤਾਂ, ਤੂੰ ਮੈਂ ਵਿੱਚ ਵੰਡਿਆ ਸੰਸਾਰ। ਜਾਤ ਪਾਤ ਧਰਮਾਂ ਦੇ ਨਾਂ ਤੇ ਮਨੁੱਖਤਾ ਦਾ ਕਰਦੇ ਘਾਣ, ਹੁਣ ਨਾ ਪੰਜ ਪਾਣੀ ਬਦਨਾਮ। ਸੱਚੇ ਸੁੱਚੇ ਕਾਮੇ ਜਿੱਥੇ ਇੱਕ ਮਜਲਿਸ ਵਿੱਚ ਬਹਿੰਦੇ ਨੇ, ਸੱਚੇ ਸੁੱਚੇ ਕਾਮੇ ਜਿੱਥੇ ਇੱਕ ਮਜਲਿਸ ਵਿੱਚ ਬਹਿੰਦੇ ਨੇ, ਨੱਥੂ ਘੜਾਮੇ ਵਾਲੇ ਲੋਕੀ ਹੱਕ ਉੱਥੇ ਖੋਹ ਲੈਂਦੇ ਨੇ। 1 ਲੱਖ ਸਿਆਣਪ ਹੁੰਦਾ, ਬਾਕੀ ਹੈ ਸਭ ਕੂੜ ਸਮਾਨ, ਹੁਣ ਨਾ ਪੰਜ ਪਾਣੀ ਬਦਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜ ਨਾਲ ਹੋ ਜਾਓ, ਚੰਗਾ ਲੱਗਦਾ ਹੈ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਹਾਡਾ ਸਾਰਿਆਂ ਦਾ ਬਹੁਤ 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 ਧੰਨਵਾਦ।
ਆ ਜਾਓ ਡਾਕਟਰ ਸਾਹਿਬ। ਬੋਲੇ ਸੋ ਨਿਹਾਲ।
ਕਿੱਥੇ ਕਿੱਥੇ ਮੈਂ ਸਾਡੇ
ਚਲੋ ਚਲੋ। ਆ ਡਾਕਟਰ ਸਾਹਿਬ ਨੂੰ ਕਰੋ। ਚਲੋ ਚਲੋ, ਆਓ ਸਰਪੰਚ ਸਾਹਿਬ।
ਆਓ ਆਓ।
ਆ ਸਰਪੰਚ ਸਾਹਿਬ ਨੂੰ ਕਰੋ।
ਹੈ, ਆਓ।
ਚਲੋ ਚਲੋ।
ਮੋਹੀ ਕਲਾਂ ਪਿੰਡ ਵਿੱਚ ਆਏ ਹੋ ਤੇ ਨਾ ਪਹਿਲਾਂ ਆਪਣਾ ਨਾਮ ਦੱਸ ਦਿਓ, ਫਿਰ ਆਪਣਾ ਮੈਂ ਜੀ ਮੁੱਖ ਤੌਰ ਤੇ ਕੀ ਅੱਜ ਸੁਣਿਆ ਤੇ।
ਹਾਂਜੀ, ਮੈਂ ਡਾਕਟਰ ਕੁਲਵਿੰਦਰ ਕੌਰ, ਸਿਵਲ ਹਸਪੀਟਲ ਰਾਜਪੁਰਾ ਤੋਂ ਬੱਚਿਆਂ ਦੇ ਮਾਹਿਰ ਡਾਕਟਰ। ਅੱਜ ਦਾ ਦਿਨ ਮੈਨੂੰ ਇੱਥੇ ਬੁਲਾਇਆ ਗਿਆ ਸਿਹਤ ਸੇਵਾਵਾਂ ਮਹਿਲਾ ਦੇ ਰਿਲੇਟਡ ਤੇ ਜੋ ਫੀਮੇਲ ਬੱਚੀਆਂ ਉਹਨਾਂ ਦੇ ਰਿਲੇਟਡ ਮੈਂ ਇਹਨਾਂ ਨੂੰ ਨੌਲੇਜ ਦਿੱਤੀ ਹੈ ਤੇ ਮੈਂ ਉਮੀਦ ਕਰਦੀ ਹਾਂ ਵੀ ਇਹ ਜੋ ਵੀ ਇੱਥੇ ਸਾਨੂੰ ਸਰਕਾਰ ਨੇ ਸੇਵਾਵਾਂ ਦਿੱਤੀਆਂ, ਉਹ ਸਾਰਿਆਂ ਦਾ ਇਹ ਮੌਕਾ ਜੋ ਵਧੀਆ ਮਿਲਿਆ ਆਪਾਂ ਨੂੰ। ਗੌਰਮੈਂਟ ਨੇ ਇੰਨੀਆਂ ਦਵਾਈਆਂ ਫ੍ਰੀ ਪ੍ਰੋਵਾਈਡ ਕਰਾਈਆਂ ਜੋ ਪਹਿਲੇ ਦੀ ਕਿਸੇ ਸਰਕਾਰ ਨੇ ਅੱਜ ਤੱਕ ਨਹੀਂ ਕੀਤਾ ਸੀ। ਮੈਂ ਖੁਦ ਹੈਰਾਨ ਆ, ਮਹਿੰਗੇ ਤੋਂ ਮਹਿੰਗਾ ਟੈਸਟ, ਮਹਿੰਗੀ ਤੋਂ ਮਹਿੰਗੀ ਦਵਾਈ, ਸਰਕਾਰ ਨੇ ਬਜਟ ਦੇ ਕੇ ਸਾਨੂੰ ਕਿਹਾ ਹੈ ਵੀ ਤੁਸੀਂ ਸਭ ਕੁਛ ਅੰਦਰੋਂ ਦੇਣਾ ਹੈ, ਕੋਈ ਬਾਹਰ ਦੀ ਦਵਾਈ ਨਹੀਂ ਲਿਖਣੀ। ਜੋ ਨਹੀਂ ਆ ਰਹੀ ਉਹ ਸਾਨੂੰ ਦੱਸੋ, ਅਸੀਂ ਮੰਗਵਾ ਕੇ ਦਿਆਂਗੇ। ਤੇ ਮੈਂ ਬਹੁਤ ਖੁਸ਼ ਹਾਂ ਇਹਨਾਂ ਸਾਰੀਆਂ ਸੇਵਾਵਾਂ ਤੋਂ ਤੇ ਮੈਂ ਇਹਨਾਂ ਨੂੰ ਸਭ ਨੂੰ ਕਹਿੰਦੀ ਹਾਂ ਵੀ ਇਹ ਵੀ ਲਾਭ ਉਠਾਉਣ ਜੀ।
ਜੇ ਮਹਿਲਾ ਦਿਵਸ ਦੀ ਗੱਲ ਕਰੀਏ, ਅੱਜ ਬੜਾ ਵੱਡਾ ਦਿਨ ਹੈ ਮਹਿਲਾਵਾਂ ਲਈ, ਪਰ ਐਸੀ ਕਿਹੜੀ ਜਿਹੜੀ ਸਕੀਮ ਹੈ ਸਰ ਐਸੀ ਸਰਕਾਰ ਵੱਲੋਂ ਲਾਗੂ ਕੀਤੀ ਜਾ ਰਹੀ ਹੈ ਜਾਂ ਮਹਿਲਾਵਾਂ ਨੂੰ ਮਿਲ ਸਕਦੀ ਹੈ?
ਜੋ ਆ ਰਹੀ ਹੈ ਸਕੀਮ?
ਸਕੀਮਾਂ ਤਾਂ ਦੇਖੋ ਬਹੁਤ ਸਾਰੀਆਂ ਆ ਰਹੀਆਂ। ਜਿਵੇਂ ਹੁਣ ਮੈਨੂੰ ਸਰਪੰਚ ਸਾਹਿਬ ਨੇ ਵੀ ਪੁੱਛਿਆ ਸੀ ਜੀ, ਇੱਕ ਫ੍ਰੀ ਗੱਡੀ, ਤੁਸੀਂ ਕਿਹੜੀ ਗੱਡੀ ਬਾਰੇ ਗੱਲ ਕਰ ਰਹੇ ਹੋ? ਤਾਂ ਮੈਂ ਦੱਸਾਂਗੀ, ਇੰਨੀ ਸੋਹਣੀ ਸਕੀਮ 108 ਦਾ ਤਾਂ ਸਭ ਨੂੰ ਪਤਾ ਹੈ, ਐਂਬੂਲੈਂਸ ਜੋ ਹੁੰਦੀ ਹੈ ਉਹ ਤੁਹਾਨੂੰ ਫ੍ਰੀ ਇਲਾਜ ਵਾਸਤੇ ਜਦੋਂ ਪਿੰਡ 'ਚ ਬੈਠੇ ਹੋ, ਕਿਤੇ ਮਰਜ਼ੀ ਬੈਠੇ ਹੋ, ਉਹ ਆ ਜਾਏਗੀ। ਹੁਣ ਇੱਕ ਨਵੀਂ ਸਕੀਮ ਹੈਗੀ ਹੈ, ਪੁਰਾਣੀ ਹੈ ਜਾਂ ਨਵੀਂ ਹੈ, ਮੈਂ ਇਸ ਹਸਪੀਟਲ 'ਚ ਨਵੀਂ ਹਾਂ ਅਤੇ ਮੈਂ ਇੱਥੇ ਸ਼ੁਰੂ ਹੁੰਦੀ ਹੋਈ ਦੇਖੀ ਹੈ ਅਤੇ ਬਹੁਤ ਲੋਕ ਲਾਭ ਉਠਾ ਰਹੇ ਹੈ। ਡਿਲੀਵਰੀ ਤੋਂ 2 ਦਿਨ ਬਾਅਦ ਛੁੱਟੀ ਹੁੰਦੀ ਹੈ ਜਾਂ 4 ਦਿਨ ਬਾਅਦ ਹੁੰਦੀ ਹੈ, ਜਦੋਂ ਵੀ ਇਹਨਾਂ ਨੂੰ ਛੁੱਟੀ ਦੀ ਹੁੰਦੀ ਹੈ, ਅਸੀਂ ਫ੍ਰੀ ਗੱਡੀ, ਸਵਿਫਟ ਗੱਡੀ ਪ੍ਰੋਵਾਈਡ ਕਰਾਈ ਹੈ, ਜਿਹਦੇ ਵਿੱਚ ਪੇਸ਼ੈਂਟ, ਉਹਦਾ ਬੱਚਾ ਜੋ ਮਦਰ ਦਾ ਬੇਬੀ ਪੈਦਾ ਹੋਇਆ, ਨਾਲ ਦੋ ਰਿਸ਼ਤੇਦਾਰ ਜਾ ਸਕਦੇ ਹੈ, ਉਹ ਘਰੇ ਤੱਕ ਫ੍ਰੀ ਛੱਡ ਕੇ ਆਉਂਦੇ ਹੈ।
ਅੱਜ ਦੇ ਦਿਨ ਦੇ ਲੋਕ ਮਹਿਲਾਵਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਇਹ ਸੁਨੇਹਾ ਦੇਣਾ ਚਾਹੁੰਦੀ ਹਾਂ, ਜਿਸ ਤਰ੍ਹਾਂ ਮੈਂ ਇੱਕ ਛੋਟੇ ਜਿਹੇ ਪਿੰਡ ਘੁਬਾਇਆ, ਜਲਾਲਾਬਾਦ, ਡਿਸਟ੍ਰਿਕਟ ਫਾਜ਼ਿਲਕਾ ਤੋਂ ਉੱਠ ਕੇ ਮੈਂ ਇੰਨੀ ਉੱਚੀ ਐਜੂਕੇਸ਼ਨ ਪ੍ਰਾਪਤ ਕੀਤੀ ਹੈ, ਇੱਕ ਛੋਟੇ ਜਿਹੇ ਸਰਕਾਰੀ ਸਕੂਲ 'ਚ ਪੜ੍ਹ ਕੇ, ਜਿੱਥੋਂ ਮੈਂ ਪ੍ਰਾਇਮਰੀ, ਫਿਰ ਮੈਂ ਹਾਈ ਸਕੂਲ ਅਤੇ ਫਿਰ ਪਲੱਸ 2 ਕਰਨ ਤੋਂ ਬਾਅਦ ਫਿਰ ਮੈਂ MBBS ਕੀਤੀ ਪਟਿਆਲਾ ਤੋਂ, ਫਿਰ MD ਕੀਤੀ। ਇਸੇ ਤਰ੍ਹਾਂ ਮੈਂ ਇਹ ਸਾਰੀਆਂ ਇੱਥੇ ਛੋਟੀਆਂ ਛੋਟੀਆਂ ਬੱਚਿਆਂ ਨੂੰ ਮੈਂ ਫਿਊਚਰ 'ਚ ਇਹੀ ਬਣਦੇ ਦੇਖ ਰਹੀ ਹਾਂ ਵੀ ਇਹ ਸਾਰੇ ਇੱਕ ਦਿਨ ਵੱਡੀਆਂ ਵੱਡੀਆਂ ਪੋਸਟਾਂ 'ਤੇ, ਕੋਈ PCS, ਕੋਈ ਵੱਡੇ ਅਫਸਰ ਬਣਨਗੇ, ਕੋਈ ਡਾਕਟਰ ਬਣੇਗਾ, ਕੋਈ ਟੀਚਰ ਬਣੇਗਾ, ਪ੍ਰੋਫੈਸਰ ਬਣੇਗਾ। ਮੈਂ ਇਹਨਾਂ ਸਾਰੇ ਫੁੱਲ ਵਰਗੀਆਂ ਬੱਚਿਆਂ ਨੂੰ ਇਹ ਸੁਨੇਹਾ ਦਿੰਦੀ ਹਾਂ ਔਰ ਇਹਨਾਂ ਦੀਆਂ ਮਾਵਾਂ ਨੂੰ ਖਾਸ ਕਰਕੇ ਸੁਨੇਹਾ ਦਿੰਦੀ ਹਾਂ ਵੀ ਆਪਣੇ ਬੱਚਿਆਂ ਵਾਸਤੇ ਲੜੋ, ਜਿਵੇਂ ਮੇਰੀ ਮਾਂ ਮੇਰੇ ਵਾਸਤੇ ਲੜੀ ਹੈ ਜੀ।
ਅੱਜ ਮਹਿਲਾ ਦਿਵਸ ਸੀ, ਤਾਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹਿਲਾਵਾਂ ਨੂੰ ਲੈ ਕੇ ਕਿਹੜੀ ਕਿਹੜੀ ਇਹ ਸਹੂਲਤਾਂ ਨੇ ਮਹਿਲਾਵਾਂ ਤੋਂ ਤੁਸੀਂ ਪਹੁੰਚਾ ਰਹੇ ਹੋ, ਕਿਹੜੀ ਕਿਹੜੀ ਸਕੀਮਾਂ ਇਹ ਸਰਕਾਰ ਵੱਲੋਂ ਨਿਭਾ ਰਹੇ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮਹਿਲਾ ਦਿਵਸ ਦੀ ਮੈਂ ਸਾਰੀਆਂ ਔਰਤਾਂ ਨੂੰ ਵਧਾਈ ਦਿੰਦੀ ਹਾਂ ਔਰ 3 ਸਾਲ ਹੋ ਗਏ ਸਾਨੂੰ ਵੂਮਨਸ ਡੇ ਅਸੀਂ ਸੈਲੀਬ੍ਰੇਟ ਕਰ ਰਹੇ ਹਾਂ ਜੀ ਪਿੰਡ ਵਿੱਚ। ਔਰ ਇਸੇ ਕਰਕੇ ਹੀ ਡਿਪਾਰਟਮੈਂਟ ਸਾਰੇ ਹੀ ਇੱਥੇ ਬੁਲਾਏ ਗਏ ਸੀਗੇ, ਕਿਉਂਕਿ ਤਾਂ ਕਿ ਜਿੰਨੀਆਂ ਔਰਤਾਂ ਨੇ ਉਹਨਾਂ ਨੂੰ ਪਤਾ ਲੱਗ ਸਕੇ ਕਿ ਸਾਨੂੰ ਸਿੱਖਿਆ ਦੇ ਰਿਗਾਰਡਿੰਗ ਕਿਹੜੀਆਂ ਸਹੂਲਤਾਂ ਨੇ ਔਰ ਹੈਲਥ ਦੇ ਰਿਗਾਰਡਿੰਗ ਕਿੰਨੀਆਂ ਸਹੂਲਤਾਂ ਨੇ, ਅਸੀਂ ਅੱਗੇ ਕਿੱਦਾਂ ਵੱਧ ਸਕਦੇ ਹਾਂ ਔਰ ਕਿੱਦਾਂ ਹੀ ਆਪਣੀ ਅਸੀਂ ਜਿਹੜੀ ਫਾਈਨੈਂਸ਼ੀਅਲ ਜਿਹੜੀ ਜਿੱਦਾਂ ਕਿਸੇ ਨੂੰ ਸਪੋਰਟ ਨਹੀਂ ਮਿਲਦੀ ਤਾਂ ਅਸੀਂ ਗੌਰਮੈਂਟ ਦੀਆਂ ਜਿਹੜੀਆਂ ਸਕੀਮਾਂ ਲੈ ਕੇ ਕਿੱਦਾਂ ਅੱਗੇ ਵੱਧ ਸਕਦੇ ਹਾਂ।
ਅੱਜ ਆਪਾਂ ਮਹਿਲਾਵਾਂ ਦੀ ਗੱਲ ਕਰੀਏ, ਤੁਸੀਂ ਪਹਿਲਾਂ ਵੀ ਸਰਪੰਚ ਰਹੇ ਹੋ, ਦੁਬਾਰਾ ਫਿਰ ਮੋਹੀ ਕਲਾਂ ਦਾ ਜਿਹੜਾ ਨਾਮ ਹੈ ਹੁਣ ਦੱਸਣ ਦੀ ਲੋੜ ਨਹੀਂ ਹੈ, ਪਰ ਉਹ ਨਾਮ ਬੋਲਦਾ ਹੈ। ਤੇ ਹੁਣ ਜਿਹੜੀ ਮਹਿਲਾਵਾਂ ਨੂੰ ਕਿਹੜੀ ਕਿਹੜੀ ਸਕੀਮਾਂ ਅੱਜ ਤੁਹਾਨੂੰ ਇੱਥੇ ਜਾਣੋਗੇ?
ਦੇਖੋ, ਇੱਥੇ ਡਾਕਟਰ ਸਾਹਿਬ ਮੇਰੇ ਨਾਲ ਬੈਠੇ ਹੋਏ ਨੇ। ਸਭ ਤੋਂ ਜ਼ਰੂਰੀ ਤਾਂ ਹੈਗਾ ਸਿਹਤ। ਅਗਰ ਸਿਹਤ ਹੈਗੀ ਆ ਤਾਂ it means ਆਪਣਾ ਜੀਵਨ ਹੈ, ਆਪਾਂ ਵਧੀਆ ਤਰੀਕੇ ਨਾਲ ਆਪਣਾ ਜੀਵਨ ਬਤੀਤ ਕਰ ਸਕਦੇ ਹਾਂ। ਇਸੇ ਤਰ੍ਹਾਂ ਹੋਰ ਵੀ ਡਿਪਾਰਟਮੈਂਟ ਆਏ ਨੇ, ਜਿੱਦਾਂ RSETI ਤੋਂ ਸਾਡੇ ਕੋਲ ਆਏ ਨੇ ਜੀ, ਹੈ ਨਾ, ਤੇ ਉਹਨਾਂ ਨੇ ਦੱਸਿਆ ਕਿ ਕਿੱਦਾਂ ਆਪਾਂ ਇੱਕ ਗਰੁੱਪ ਬਣਾ ਕੇ, SHG group ਬਣਾ ਕੇ ਤੇ ਕਿੱਦਾਂ ਅਸੀਂ ਜਿਹੜੀਆਂ ਗੌਰਮੈਂਟ ਦੀਆਂ ਜਿਹੜੀਆਂ ਸਕੀਮਸ ਨੇ, ਜਿਹਦੇ ਰਾਹੀਂ ਅਸੀਂ ਸਿਲਾਈ ਸਿੱਖ ਸਕਦੇ ਹਾਂ, ਹੋਰ ਵੀ ਬਹੁਤ ਤਰ੍ਹਾਂ ਦੀਆਂ ਜਿਹੜੀਆਂ ਆਪਾਂ ਸਿੱਖਿਆਵਾਂ ਜਿਹੜੀਆਂ ਉਹ ਲੈ ਸਕਦੇ ਹਾਂ, ਹੈ ਨਾ। ਤੇ ਉਹਦੇ ਨਾਲ ਇਹ ਹੈ ਕਿ ਅਸੀਂ ਆਪਣੀ ਜਿਹੜੀ ਆਰਥਿਕ ਤੰਗੀ ਆ ਉਹਨੂੰ ਆਪਾਂ ਦੂਰ ਕਰ ਸਕਦੇ ਹਾਂ।
ਉਹਨਾਂ ਮਾਵਾਂ ਨੂੰ।
ਆਪਣੀਆਂ ਬੇਟੀਆਂ ਵਾਸਤੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਅੱਜ ਦੇ ਦਿਨ ਤੇ?
ਦੇਖੋ, ਇੱਕ ਜਿਹੜੀ ਮਾਂ ਹੈ ਉਸ ਨੂੰ ਮਜ਼ਬੂਤ ਹੋਣਾ ਪਏਗਾ। ਸਭ ਤੋਂ ਪਹਿਲਾਂ ਮੈਂ ਤਾਂ ਇਹੀ ਕਹਾਂਗੀ ਕਿ ਮਾਂ ਨੂੰ ਆਪਣੇ ਬੱਚੇ ਤੇ ਵਿਸ਼ਵਾਸ ਹੋਣਾ ਚਾਹੀਦਾ ਹੈ, ਕਿਉਂਕਿ ਅਗਰ ਅਸੀਂ ਆਪਣੇ ਬੱਚੇ ਤੇ ਵਿਸ਼ਵਾਸ ਪੈਦਾ ਕਰਾਂਗੇ ਕਿ ਨਹੀਂ ਤੁਸੀਂ ਕਰ ਸਕਦੇ ਹੋ, ਹੈ ਨਾ, ਤਾਂ ਫਿਰ ਉਹ ਬੱਚੇ ਕਿਤੇ ਨਾ ਕਿਤੇ ਜਿਹੜੇ ਉਹਨਾਂ ਦੇ ਸੁਪਨੇ ਆ ਉਹ ਤਾਂ ਹੀ ਪੂਰੇ ਹੁੰਦੇ ਨੇ। ਜੇਕਰ, ਕਿਉਂਕਿ ਮੈਨੂੰ ਪਤਾ ਹੈ ਕਿ ਮੈਨੂੰ ਬਹੁਤ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸੀਗਾ। ਮੈਂ ਜਦੋਂ ਸਟੱਡੀ ਕੰਪਲੀਟ ਕੀਤੀ ਆ ਤਾਂ ਮੈਨੂੰ ਖੁਦ ਹੀ ਟੀਚਰ ਇੱਕ ਬਣ ਕੇ ਤਾਂ ਓਪਨ 'ਚ ਮੈਂ ਸਟੱਡੀ ਕੰਪਲੀਟ ਕੀਤੀ ਸੀਗੀ। ਮੈਨੂੰ ਕੋਈ ਪੇਰੈਂਟਸ ਵੱਲੋਂ ਸਪੋਰਟ ਨਹੀਂ ਮਿਲੀ, ਫਾਈਨੈਂਸ਼ੀਅਲ ਸਪੋਰਟ ਨਹੀਂ ਮਿਲੀ, ਹੈ ਨਾ। ਲੇਕਿਨ ਮੈਂ ਚਾਹੁੰਦੀ ਹਾਂ ਕਿ ਅਗਰ ਫਾਈਨੈਂਸ਼ੀਅਲੀ ਜਿਹੜੇ ਪੇਰੈਂਟਸ ਸਹੀ ਨੇ, ਜਿਹੜੀਆਂ ਮਾਵਾਂ ਨੂੰ ਪਤਾ ਹੈ ਕਿ ਉਹ ਆਪਣੀ ਕਮਾਈ ਦਾ ਸਾਧਨ ਇੱਕ ਇਹੋ ਜਿਹਾ ਹੋਣਾ ਚਾਹੀਦਾ ਜਿਹਦੇ ਨਾਲ ਉਹ ਬੱਚਿਆਂ ਦੀ ਸਟੱਡੀ ਤੇ ਜ਼ੋਰ ਦੇ ਸਕਣ ਔਰ ਜਿਹੜੀਆਂ ਬੱਚੀਆਂ ਨੇ ਉਹਨਾਂ ਦੇ ਡ੍ਰੀਮਸ ਪੂਰੇ ਹੋ ਸਕਣ।
ਅੱਜ ਕਿਹੜੇ ਕਿਹੜੇ ਡਿਪਾਰਟਮੈਂਟ ਆ ਜਿਹੜੇ ਅੱਜ ਉਰੇ ਪਹੁੰਚੇ ਆ ਮਹਿਲਾ ਦਿਵਸ ਦੇ ਮੌਕੇ?
ਹਾਂਜੀ, ਇੱਥੇ ਜੀ ਆਪਣਾ ਡਾਕਟਰ ਹੈਲਥ ਦਾ ਡਿਪਾਰਟਮੈਂਟ ਹੈ ਜੀ, ਬਾਕੀ ਹੈਗਾ ਜੀ ਸਾਡੇ ਇੱਥੋਂ NRLM ਤੋਂ ਡਿਪਾਰਟਮੈਂਟ ਤੋਂ, ਔਰ ਬਾਕੀ SIRD ਤੋਂ ਪਹੁੰਚੇ ਹੋਏ ਨੇ ਸਾਡੇ ਕੋਲ, ਪੁਲਿਸ ਡਿਪਾਰਟਮੈਂਟ ਪਹੁੰਚੇ ਹੋਏ ਨੇ, BDO sir ਪਹੁੰਚੇ ਹੋਏ ਨੇ ਸਾਡੇ ਕੋਲ, ਔਰ ਬਹੁਤ ਹੀ ਜਿਹੜੇ ਸਾਡੇ ਰਿਸਪੈਕਟਡ ਪਰਸਨ ਨੇ ਉਹ ਸਾਡੇ ਕੋਲ ਇੱਥੇ ਹਾਜ਼ਰ ਨੇ ਤਾਂ ਕਿ ਲੇਡੀਜ਼ ਨੂੰ ਵੱਧ ਤੋਂ ਵੱਧ ਜਿਹੜੀਆਂ ਯੋਜਨਾਵਾਂ ਬਾਰੇ ਪਤਾ ਲੱਗ ਸਕੇ।